Channel Des Duaaba ਤੇ ਆ ਕੇ ਮੇਰੇ ਗੀਤਾਂ ਨੂੰ ਸੁਣਨ ਅਤੇ ਪਸੰਦ ਕਰਨ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਗੁਰਮੀਤ ਕੌਰ ਸੰਧਾ ਆਪ ਸਭ ਦੀ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੇਰੇ ਗੀਤਾਂ ਨੂੰ ਸੁਣਦੇ ਹੋ ਤੇ ਬਹੁਤ ਸਾਰਾ ਪਿਆਰ ਦਿੰਦੇ ਹੋ, ਨਵੀਆਂ-ਨਵੀਆਂ ਸਿਫਾਰਸ਼ਾਂ ਕਰਦੇ ਹੋ, ਸਾਨੂੰ ਆਹ ਗੀਤ ਸੁਣਾਓ, ਸਾਨੂੰ ਉਹ ਸੁਣਾਓ। ਤੇ ਮੈਂ ਉਹਨਾਂ ਭੈਣਾਂ ਤੇ ਭਰਾਵਾਂ ਦੀ ਬਹੁਤ ਹੀ ਜ਼ਿਆਦਾ ਮਸ਼ਕੂਰ ਹਾਂ ਜਿਨ੍ਹਾਂ ਨੇ ਮੈਨੂੰ ਆਪਣੇ ਖਜ਼ਾਨੇ ਵਿੱਚੋਂ ਗੀਤ ਭੇਜੇ ਆ ਤੇ ਉਹ ਗੀਤ ਹੈ ਵੀ ਬੜੇ ਸੋਹਣੇ, ਭਾਵੇਂ ਉਹਨਾਂ ਵਿੱਚੋਂ ਕੁਝ ਗੀਤ ਮੇਰੇ ਕੋਲ ਹੈਗੇ ਵੀ ਆ, ਤਦ ਵੀ ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇੰਨੀ ਖੇਚਲ ਕੀਤੀ ਕਿ ਉਹ ਆਪਣੇ ਗੀਤ ਉਹਨਾਂ ਨੇ WhatsApp ਰਾਹੀਂ ਮੈਨੂੰ ਪਹੁੰਚਾਏ ਤੇ ਮੈਂ ਆਪਣੇ ਗੀਤਾਂ ਦੇ ਨਾਲ ਉਹਨਾਂ ਗੀਤਾਂ ਨੂੰ ਗਾ ਕੇ ਮੈਨੂੰ ਬੜੀ ਖੁਸ਼ੀ ਹੋਵੇਗੀ। ਇਸ ਚੈਨਲ ਤੇ ਉਹਨਾਂ ਨੂੰ ਜ਼ਰੂਰ ਮੈਂ ਗਾ ਕੇ ਅਪਲੋਡ ਕਰੂੰਗੀ। ਅੱਜ ਜਿਹੜਾ ਲੋਕ ਗੀਤ ਮੈਂ ਤੁਹਾਨੂੰ ਸੁਣਾਉਣਾ ਹੈ ਉਹ ਹੈਗੀ ਆ ਇੱਕ ਘੋੜੀ, ਤੇ ਘੋੜੀ ਇਹ ਹੌਲੀ ਆਵਾਜ਼ ਵਾਲੀ ਆ ਕਿਉਂਕਿ ਮੇਰਾ ਗਲਾ ਥੋੜ੍ਹਾ ਖਰਾਬ ਆ, ਇਸ ਕਰਕੇ ਮੈਂ ਅੱਜ ਕੋਈ ਤੁਹਾਨੂੰ ਬਹੁਤੀ ਲੰਬੀ ਹੇਕ ਵਾਲੀ ਘੋੜੀ ਜਾਂ ਕੋਈ ਗੀਤ ਸੁਣਾਉਣ ਦੀ ਹਾਲਤ ਵਿੱਚ ਨਹੀਂ ਗੀ। ਤੋ ਤੁਸੀਂ ਇਸ ਘੋੜੀ ਨੂੰ ਸੁਣੋ ਤੇ ਫਿਰ ਮੈਨੂੰ ਦੱਸਿਓ ਘੋੜੀ ਤੁਹਾਨੂੰ ਕਿੱਦਾਂ ਦੀ ਲੱਗੀ। ਪੁੱਛਦੀ ਪੁਛੇਂਦੀ ਮਾਲਣ ਆਈ, ਵਿਆਹ ਵਾਲਾ ਘਰ ਕਿਹੜਾ ਜੀ। ਪੁੱਛਦੀ ਪੁਛੇਂਦੀ ਮਾਲਣ ਆਈ, ਵਿਆਹ ਵਾਲਾ ਘਰ ਕਿਹੜਾ ਜੀ। ਉੱਚੀਆਂ ਕੰਧਾਂ ਸਬਜ਼ ਬਨੇਰੇ, ਵਿਆਹ ਵਾਲਾ ਘਰ ਇਹੋ ਜੀ। ਉੱਚੀਆਂ ਕੰਧਾਂ ਸਬਜ਼ ਬਨੇਰੇ, ਵਿਆਹ ਵਾਲਾ ਘਰ ਇਹੋ ਜੀ। ਉੱਚਾ ਸ਼ਮਲਾ ਕੱਪੜੇ ਰੇਸ਼ਮੀ, ਏ ਲਾੜੇ ਦਾ ਬਾਬਾ ਜੀ। ਉੱਚਾ ਸ਼ਮਲਾ ਕੱਪੜੇ ਰੇਸ਼ਮੀ, ਏ ਲਾੜੇ ਦਾ ਬਾਬਾ ਜੀ। ਆ ਮੇਰੀ ਬਾਲਣ ਬੈਠ ਦਲੀਜੇ, ਕਰ ਸੇਰੇ ਦਾ ਮੁੱਲ ਜੀ। ਆ ਮੇਰੀ ਮਾਲਣ ਬੈਠ ਦਲੀਜੇ, ਕਰ ਸੇਰੇ ਦਾ ਮੁੱਲ ਜੀ। 1 ਲੱਖ ਸੇਰਾ, 2 ਲੱਖ ਸੇਰਾ, 3 ਲੱਖ ਸੇਰੇ ਦਾ ਮੁੱਲ ਜੀ। 1 ਲੱਖ ਸੇਰਾ, 2 ਲੱਖ ਸੇਰਾ, 3 ਲੱਖ ਸੇਰੇ ਦਾ ਮੁੱਲ ਜੀ। ਲਾੜੇ ਦੀ ਦਾਦੀ ਨਿਉ ਨਿਉ ਵੇਖੇ, ਸੇਰੇ ਦਾ ਅਜਬ ਨਜ਼ਾਰਾ ਜੀ। ਲਾੜੇ ਦੀ ਦਾਦੀ ਨਿਉ ਨਿਉ ਵੇਖੇ, ਸੇਰੇ ਦਾ ਅਜਬ ਨਜ਼ਾਰਾ ਜੀ। ਇਹ ਸੇਰਾ ਮੇਰੇ ਅਮੀਕ ਸਿਉਂ ਜੋਗਾ, ਅੰਗਦ ਲਈ ਹੋਰ ਲਿਆਇਓ ਜੀ। ਇਹ ਸੇਰਾ ਮੇਰੇ ਅਮੀਕ ਸਿਉਂ ਜੋਗਾ, ਅੰਗਦ ਲਈ ਹੋਰ ਲਿਆਇਓ ਜੀ। ਲਓ ਜੀ, ਘੋੜੀ ਹੋਈ ਮੁਕੰਮਲ। ਤੇ ਤੁਸੀਂ ਦੂਸਰਾ ਟੱਪਾ ਕਹਿਣਾ ਹੋਵੇ ਤੇ ਉੱਚਾ ਸ਼ਮਲਾ ਕੱਪੜੇ ਰੇਸ਼ਮੀ, ਇਹ ਲਾੜੇ ਦਾ ਬਾਬਲ ਜੀ। ਜਿਨ੍ਹਾਂ ਦੇ ਹੁਣ ਬਾਬੇ ਨਹੀਂ ਹੁੰਦੇ, ਉਹ ਤਾਂ ਬਾਬਲ ਤੋਂ ਹੀ ਸ਼ੁਰੂ ਕਰਦੀਆਂ ਗਾਉਣਾ। ਬਾਬਲ ਕਹਿ ਲਓ, ਮਾਮਾ ਕਹਿ ਲਓ, ਜੋ ਵੀ ਕਹਿ ਲਓ ਤੁਸੀਂ, ਮਤਲਬ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ, ਆਪਣੇ ਖਾਸ ਖਾਸ ਨੂੰ ਗਿਣਨਾ ਹੁੰਦਾ। ਤੇ ਅਸੀਂ ਕਿਉਂਕਿ ਰੱਬ ਕਰੇ ਅਮੀਕ ਦਾ ਬਾਬਾ ਨੌ ਬਰ ਨੌ ਆ, ਤਾਂ ਮੈਂ ਉਹਦੀਆਂ ਘੋੜੀਆਂ ਤਾਂ ਉਸੇ ਤੋਂ ਹੀ ਸ਼ੁਰੂ ਕਰੂੰਗੀ। ਤਾਂ ਹੁਣ ਅਗਲੀ ਘੋੜੀ ਲਈ ਤੁਸੀਂ ਹੁਣ ਉਡੀਕ ਕਰਿਓ ਤੇ ਹੁਣ ਮੈਂ ਚੱਲਦੀ ਹਾਂ, ਰੱਬ ਰਾਖਾ।